ਸਹੀ ਹੈ ਜੀ।
ਅੱਜ ਅਸੀਂ ਇਹ ਟੀਕੇ ਰਾਹੀਂ ਦੁਬਾਰਾ ਵਾਪਸ ਆਏ ਹਾਂ ਕਿ ਚੰਗਾ ਖਾਣਾ ਸਿੱਖੋ। ਇਹ ਟੀਕਾ ਜ਼ਰੂਰੀ ਨਹੀਂ ਨਸ਼ੇ ਵਾਸਤੇ ਹੀ ਹੋਵੇ। ਇਹ ਸਿਰੰਜ ਜਾਨ ਵੀ ਲੈ ਸਕਦੀ ਹੈ ਤੇ ਜਾਨ ਦੇ ਵੀ ਸਕਦੀ ਹੈ, ਬਖਸ਼ ਵੀ ਸਕਦੀ ਹੈ।
ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਭਾਜੀ ਨਾਮ ਦੱਸੋ ਜੀ ਸਭ ਤੋਂ ਪਹਿਲਾਂ ਆਪਣਾ।
ਮੇਰਾ ਨਾਮ ਗੁਰਪ੍ਰੀਤ ਸਿੰਘ ਹੈ ਤੇ ਸ਼ੋਰਟ ਨੇਮ ਕਾਕਾ ਭਾ ਸੋਡਾ ਸ਼ੋਪ ਚੱਲਦਾ।
ਠੀਕ ਹੈ ਜੀ। ਬਾਈ ਤੁਹਾਡਾ ਟਕੀਲਾ ਸ਼ਾਟ ਕਾਫੀ ਅੰਮ੍ਰਿਤਸਰ ਵਿੱਚ ਟ੍ਰੈਂਡਿੰਗ ਤੇ ਚੱਲ ਰਿਹਾ ਜੀ, ਤੇ ਕੀ ਇਵੇਂ ਦਾ ਤਿਆਰ ਕਰਦੇ ਜੀ ਭਾਜੀ? ਕਾਫੀ ਟ੍ਰੈਂਡਿੰਗ 'ਚ ਤੁਸੀਂ ਅੰਮ੍ਰਿਤਸਰ ਵਿੱਚ।
ਇਹ ਗੁਰੂ ਰਾਮਦਾਸ ਦੀ ਕਿਰਪਾ ਹੈ ਜੀ। ਇਹ ਨਜ਼ਰ ਕਰ ਦੇਵੇ, ਜੋ ਨਜ਼ਰ ਕਰ ਦੇਵੇ, ਉਹ ਜਿਹੜੇ ਤੋਂ ਦਰਿਆ ਵੀ ਬਣਾ ਸਕਦਾ ਤੇ ਦਰਿਆ ਤੋਂ ਕਤਰਾ ਵੀ ਕਰ ਸਕਦਾ।
ਠੀਕ ਹੈ ਜੀ।
ਇਹ ਉਹਦੀ ਕਿਰਪਾ ਹੈ, ਇਹਦੇ ਵਿੱਚ ਕੁਛ ਨਹੀਂ ਹੈ।
ਸਹੀ ਹੈ ਜੀ। ਹਾਂਜੀ।
ਇਹ 'ਚ ਇੱਕ ਪਿਆਰ ਹੀ ਹੈ, ਬਾਕੀ ਪਿਆਰ ਨਾਲ ਖਿੱਚੇ ਜਾਂਦੇ ਸਾਰੇ।
ਠੀਕ ਹੈ ਜੀ।
ਇਹ ਕਿਰਪਾ ਗੁਰੂ ਰਾਮਦਾਸ ਦੀ ਹੈ।
ਠੀਕ ਹੈ ਜੀ।
ਉਹਦਾ ਦਿੱਤਾ ਖਾਂਦੇ ਆ, ਉਹਦੇ ਸ਼ਹਿਰ 'ਚ ਹੀ ਰਹਿੰਦੇ ਆ ਤੇ ਉਹਦੀ ਵੀ ਕਿਰਪਾ ਹੈ ਬਸ, ਹੋਰ ਆਪਣੇ ਵਾਸਤੇ ਕੁਛ ਹੈ ਨਹੀਂ।
ਸਹੀ ਹੈ ਜੀ। ਸਹੀ ਹੈ ਜੀ। ਤੇ ਇਹ ਭਾਜੀ ਨਾਲ ਤੁਸੀਂ ਇਹ ਸਿਰਿੰਜ ਵੀ ਰੱਖੀ ਜੇ, ਟੀਕਾ ਟੂਕਾ ਵੀ ਲਾਉਂਦੇ ਜੇ ਨਾਲ?
ਇਹ ਟੀਕੇ ਅੱਜ ਪੰਜਾਬ ਦੇ ਵਿੱਚ ਇਹ ਟੀਕਾ ਨਸ਼ਾ ਇਹ ਇਹੋ ਜਿਹਾ ਜਵਾਨੀ ਵਿੱਚ ਵੜ ਗਿਆ, ਲੋਕਾਂ ਨੂੰ ਭੁੱਲ ਗਿਆ ਚੰਗਾ ਖਾਣਾ।
ਸਹੀ ਹੈ ਜੀ, ਸਹੀ ਹੈ। ਸਹੀ ਹੈ ਜੀ।
ਅੱਜ ਅਸੀਂ ਇਹ ਟੀਕੇ ਰਾਹੀਂ ਦੁਬਾਰਾ ਵਾਪਸ ਆਏ ਹਾਂ ਕਿ ਚੰਗਾ ਖਾਣਾ ਸਿੱਖੋ। ਇਹ ਟੀਕਾ ਜ਼ਰੂਰੀ ਨਹੀਂ ਨਸ਼ੇ ਵਾਸਤੇ ਹੀ ਹੋਵੇ, ਇਹ ਟੀਕਾ ਤੁਹਾਡੀ ਸਿਹਤ ਵਾਸਤੇ ਵੀ ਹੋ ਸਕਦਾ। ਉਹ ਮੈਂ ਤੁਹਾਨੂੰ ਅੱਗੋਂ ਜਾ ਕੇ ਤੁਸੀਂ ਦੇਖਿਓ ਮੈਂ ਇਹ ਟੀਕੇ ਰਾਹੀਂ ਕੀ ਕਰਾਂਗਾ ਤੇ ਉਸ ਦੀ ਕਿਰਪਾ ਨਾਲ ਤੁਹਾਡੀ ਸਰੀਰ ਦੀਆਂ ਕਈ ਬਿਮਾਰੀਆਂ ਦੂਰ ਹੋ ਸਕਦੀਆਂ।
ਠੀਕ ਹੈ ਜੀ। ਟਕੀਲਾ ਸ਼ਾਟ ਭਾਜੀ ਇਹ ਕਿਤੇ ਆਪਣਾ ਦੂਜਾ ਬਾਰ ਵਾਲਾ ਹੁੰਦਾ ਉਹ ਤਾਂ ਨਹੀਂ ਜੇ ਕਿਤੇ?
ਇਹ ਟਕੀਲਾ ਤੁਸੀਂ ਮੈਂ ਤੁਹਾਡੇ ਸਾਹਮਣੇ ਬਣਾ ਲਾਂਗਾ, ਇਹਦੇ ਵਿੱਚ ਕੁਛ ਇੱਕ ਪੈਸੇ ਦਾ ਅਲਕੋਹਲ ਨਹੀਂ।
ਠੀਕ ਹੈ।
ਇਹ ਗੁਰੂ ਰਾਮਦਾਸ ਦੀ ਨਗਰੀ ਹੈ, ਗੁਰੂ ਰਾਮਦਾਸ ਨੇ ਵਸਾਈ ਸੀ ਤੇ ਇਹ ਨਸ਼ਿਆਂ 'ਚ ਜਾਈ ਜਾਂਦੀ ਹੈ। ਪਰ ਅੱਜ ਅਸੀਂ ਇਸ ਟੀਕੇ ਰਾਹੀਂ ਵਾਪਸ ਲੈ ਕੇ ਆਵਾਂਗੇ ਜਵਾਨੀ ਨੂੰ ਕਿ ਸ਼ਾਇਦ ਕੋਈ ਨਾ ਕੋਈ ਜ਼ਰੂਰ ਵਾਪਸ ਆਏਗਾ।
ਸਹੀ ਹੈ ਜੀ।
ਸਿੰਪਲ ਫੰਡਾ ਜੀ, ਕੋਈ ਵੀ ਇਹਦੇ ਵਿੱਚ ਆਰਟੀਫਿਸ਼ੀਅਲ ਕੁਛ ਨਹੀਂ ਹੈ। ਇਹ ਨਿੰਬੂ ਹੈ ਤੁਹਾਡੇ ਸਾਹਮਣੇ, ਇਹ ਲੈਮਨ ਆ ਗਿਆ, ਇਹ ਨਿੰਬੂ ਤੁਹਾਡੇ ਸਾਹਮਣੇ ਹੈ।
ਠੀਕ ਹੈ ਜੀ। ਇਹ ਲੈਮਨ ਆ ਗਿਆ ਜੀ। ਵਾਹ ਜੀ ਵਾਹ।
ਮੈਂ ਕੁਛ ਨਹੀਂ ਆਰਟੀਫਿਸ਼ੀਅਲ ਕੁਛ ਨਹੀਂ ਹੈ, ਸਿਰਫ ਇਹ ਘਰ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਅਸੀਂ ਭੁੱਲ ਚੁੱਕੇ ਹਾਂ।
ਅੱਛਾ ਜੀ। ਠੀਕ ਹੈ ਜੀ।
ਅੱਜ ਅਸੀਂ ਰੋਟੀ ਨਾਲ ਅਚਾਰ ਖਾਣਾ ਭੁੱਲ ਗਏ ਹਾਂ।
ਹਾਂਜੀ।
ਅਚਾਰ ਖਾਂਦੇ ਸਾਂ ਤੇ 36 ਮਸਾਲੇ ਸਾਡੇ ਅੰਦਰ ਜਾਂਦੇ ਸੀ, ਕਾਲੀ ਮਿਰਚ, ਤੇਲ, ਹਿੰਗ, ਸੌਂਫ।
ਠੀਕ ਹੈ ਜੀ।
ਅੱਜ ਉਹ ਅਸੀਂ ਖਾਂਦੇ ਨਹੀਂ, ਸਾਡੇ ਅੰਦਰ ਉਹ ਚੀਜ਼ਾਂ ਜਾਂਦੀਆਂ ਨਹੀਂ ਅੰਦਰ, ਕਿਉਂਕਿ ਅਚਾਰ ਅੱਜ ਅਸੀਂ ਗਰੀਬੀ ਲੈਵਲ 'ਤੇ ਲੈ ਆਏ ਹਾਂ ਕਿ ਅਚਾਰ ਗਰੀਬੀ ਲੈਵਲ ਆ।
ਸਹੀ ਹੈ ਜੀ। ਠੀਕ ਹੈ ਜੀ।
ਨਹੀਂ,
ਤੇ ਇਹ ਬਾਬਾ ਜੀ ਕੀ ਆ ਗਿਆ ਜੀ ਵਿੱਚ ਹੁਣ?
ਇਹ ਮਸਾਲਾ ਹੈਗਾ ਜੀ, ਇਹ ਕੁਛ ਨਹੀਂ, ਇਹ ਘਰ ਦੀਆਂ ਚੀਜ਼ਾਂ ਨਾਲ ਇਕੱਠਾ ਕੀਤਾ ਮਸਾਲਾ ਹੈਗਾ।
ਠੀਕ ਹੈ ਜੀ। ਇਹ ਆਪ ਤਿਆਰ ਕੀਤਾ ਜੀ ਤੁਸੀਂ ਖੁਦ?
ਇਹ ਗੁਰੂ ਕਿਰਪਾ ਜੀ, ਆਪਣੀ ਆਪਣੀ ਕੋਈ ਵੱਸ ਨਹੀਂ।
ਠੀਕ ਹੈ ਜੀ।
ਇਹ
ਵਾਹ ਜੀ ਵਾਹ।
ਪਿਓਰ ਮਸਾਲੇ ਹੈਗੇ ਆ, ਇਹ 'ਚ ਕੋਈ ਮਿਲਾਵਟ ਨਹੀਂ ਗੀ।
ਠੀਕ ਹੈ ਜੀ।
ਇਹ ਪੁਦੀਨਾ ਮਸਾਲਾ ਹੈਗਾ ਜੀ, ਇਹਦੇ ਵਿੱਚ ਵੀ ਕੋਈ ਮਿਲਾਵਟ ਨਹੀਂ, ਕੋਈ ਓਹਲਾ ਨਹੀਂ।
ਅੱਛਾ ਜੀ।
ਘਰ ਦੇ ਨੁਸਖੇ ਹੈਗੇ ਜਿਹੜੇ ਅਸੀਂ ਭੁੱਲ ਚੁੱਕੇ ਹੋਏ ਆ, ਉਹ ਦੁਬਾਰਾ ਵਾਪਸ ਲੈ ਕੇ ਆਏ ਆ।
ਠੀਕ ਹੈ।
ਲੈ ਕੇ ਹੀ ਸਰੰਜ ਰਾਹੀਂ ਆਏ ਆ ਕਿ ਸਰੰਜ ਦੇ ਨਾਲ ਸਿਰਫ ਨਸ਼ਾ ਹੀ ਨਹੀਂ ਹੁੰਦੇ, ਤੁਸੀਂ ਚੰਗੀਆਂ ਚੀਜ਼ਾਂ ਵੀ ਕਰ ਸਕਦੇ ਹੋ। ਇਹ ਸਰੰਜ ਜਾਨ ਵੀ ਲੈ ਸਕਦੀ ਹੈ ਤੇ ਜਾਨ ਦੇ ਵੀ ਸਕਦੀ ਹੈ, ਬਖਸ਼ ਵੀ ਸਕਦੀ ਹੈ।
ਠੀਕ ਹੈ ਜੀ। ਇਹ ਨਾਲ ਬਾਬਾ ਜੀ ਕੀ ਲਿਆ ਜੇ ਤੋਂ?
ਇਹ ਸੋਡਾ, ਇਹ ਖਾਰਾ ਸੋਡਾ ਜੀ, ਇਹ ਸੋਡਾ ਖਾਰਾ ਘਰੇਲੂ ਹੀ ਹੈ।
ਅੱਛਾ ਜੀ। ਠੀਕ ਹੈ ਜੀ। ਵਾਹ ਜੀ ਵਾਹ।
ਇਹ ਜੂੰ ਜੂੰ ਇੰਝ ਹਿੱਲੀ ਜਾਏਗਾ, ਇਹ ਤੁਹਾਡੇ ਪੇਟ ਅੰਦਰ ਜਾ ਕੇ ਤੁਹਾਡੀਆਂ ਅੰਦਰ ਦੀਆਂ ਗੈਸ, ਪੇਟ ਦੀ ਬਿਮਾਰੀ, ਪੇਟ ਦਰਦ, ਚਾਹੇ ਬਦਹਜ਼ਮੀ ਹੈ, ਖਾਣਾ ਜ਼ਿਆਦਾ ਖਾ ਲਿਆ, ਪ੍ਰੋਬਲਮ ਰਹਿੰਦੀ ਹੈ, ਸਵੇਰੇ ਫਰੈਸ਼ ਹੋਣ ਲੱਗਿਆ, ਇਹ ਸਾਰੀਆਂ ਤੁਹਾਡੀਆਂ, ਰੋਟੀ ਜ਼ਿਆਦਾ ਖਾ ਲਈ ਹੈ, ਸੈਰ ਕਰਨ ਆਏ ਹੋ ਰਾਤੀ।
ਠੀਕ ਹੈ ਜੀ। ਸਹੀ ਹੈ ਜੀ।
ਇਹ ਅਸਲ 'ਚ ਜਿਹੜੀ ਇਹ ਜਿਹੜਾ ਟਕੀਲਾ ਸ਼ੋਟ ਹੈ ਨਾ, ਇਹ ਗੁਜਰਾਤ ਦਾ।
ਅੱਛਾ ਜੀ।
ਗੁਜਰਾਤ ਮੈਂ ਗਿਆ ਸੀ, ਉੱਥੋਂ ਸਿੱਖ ਕੇ ਆਇਆ ਸੀ।
ਠੀਕ ਹੈ ਜੀ।
ਇਹ ਦੇਣ ਗੁਜਰਾਤ ਦੀ ਹੈ, ਉੱਥੇ ਚੱਲਦਾ ਹੈਗਾ। ਕੁਛ ਨਹੀਂ, ਇਹ ਸਿੰਪਲ ਖਾਲੀ ਸਿਰਿੰਜ ਹੈ।
ਠੀਕ ਹੈ ਜੀ। ਵਾਹ ਜੀ ਵਾਹ। ਬਾਬਾ ਜੀ, ਕੀ ਆ ਗਿਆ ਜੀ ਹੁਣ ਅੱਗੇ?
ਇਹ ਸੋਡਾ ਹੈਗਾ ਜੀ, ਖਾਰਾ ਸੋਡਾ।
ਅੱਛਾ ਜੀ।
ਇਹ 'ਚ ਆਪਾਂ ਥੋੜਾ ਜਿਹਾ ਫਲੇਵਰ ਲੈਮਨ ਦਾ ਦੇ ਦਾਂਗੇ।
ਠੀਕ ਹੈ ਜੀ। ਇਹ ਹੋ ਗਿਆ ਜੀ ਬਾਬਾ ਜੀ ਰੈਡੀ?
ਇਹ ਹੋ ਗਿਆ ਜੀ। ਇਹ ਤੁਸੀਂ ਇੱਕ ਵਾਰੀ ਲੈ ਜਾਓ ਕੋਲ, ਬਾਹਰ ਆਣਾ ਜੇ।
ਵਾਹ ਜੀ ਵਾਹ, ਬਹੁਤ ਟੇਸਟੀ ਆ ਬਾਬਾ ਜੀ, ਪੂਰਾ ਲੈਮਨ ਦਾ ਫਲੇਵਰ ਵੀ ਆਉਣ ਡਿਆ।
ਇਹ ਕਿਰਪਾ, ਇਹ ਗੁਰੂ ਰਾਮਦਾਸ ਦੀ ਕਿਰਪਾ ਸਾਰੀ।
ਸਹੀ ਹੈ ਜੀ, ਇਹ ਤੇ ਪੇਟ 'ਚ ਗੜਬੜੀ ਹੀ ਕਰਤੀ ਜੀ ਇਹਨੇ ਤਾਂ।
ਇਹ ਤੁਹਾਡੀਆਂ ਕਹਿੰਦੇ ਨੇ 100 ਚਾਚਾ ਤੇ ਇੱਕ ਪਿਓ ਤੇ 100 ਦਾਰੂ ਤੇ ਇੱਕ ਘਿਓ, ਇਹ ਉਹ ਕੰਮ ਕਰੂਗਾ।
ਠੀਕ ਹੈ ਜੀ। ਹਾਂਜੀ ਹਾਂਜੀ, ਸਹੀ ਹੈ ਜੀ, ਸਹੀ ਆ। ਨਹੀਂ ਵਧੀਆ, ਬਹੁਤ ਵਧੀਆ ਫਲੇਵਰ ਆ ਜੀ। ਤੇ ਬਾਕੀ ਜ਼ਰੂਰ ਭਾਜੀ ਹੁਣਾਂ ਕੋਲ ਆਓ ਜੀ, ਲੋਕੇਸ਼ਨ ਇਹਨਾਂ ਨੇ ਦੱਸੀ ਹੈ ਤੁਹਾਨੂੰ, ਤੇ ਜ਼ਰੂਰ ਆ ਕੇ ਇੱਥੇ ਉਹ ਟਕੀਲਾ ਸ਼ਾਟ ਤੁਸੀਂ ਪੀ ਕੇ ਜਾਓ ਜੀ। ਬਾਕੀ ਠੀਕ ਹੈ ਜੀ, ਆਪਾਂ ਹੁਣ ਕਰ ਲਈਏ ਆਪਣਾ ਟਕੀਲਾ ਸ਼ਾਟ ਫਿਨਿਸ਼ ਤੇ ਮਿਲਦੇ ਹਾਂ ਜਲਦੀ ਨਵੀਂ ਹੋਰ ਕਿਸੇ ਵੀਡੀਓ ਵਿੱਚ, ਤੇ ਤਦ ਤੱਕ ਲਈ ਸਤਿ ਸ਼੍ਰੀ ਅਕਾਲ ਜੀ।